ਸਾਡਾ ਦੇਸ਼ ਚਿੱਕੜ 'ਚ ਭਾਜੀ ਫਸ ਗਿਆ, ਬੁਰਾ ਹਾਲ ਹੈ। ਇਸ ਦੇਸ਼ ਨੂੰ ਚਿੱਕੜ 'ਚੋਂ ਕੱਢ ਲਓ। ਕੋਈ ਇਹ ਨਹੀਂ ਕਹਿ ਰਿਹਾ ਸਿੱਧੂ ਮੂਸੇਵਾਲਾ ਮਰਵਾ ਦਿੱਤਾ, ਅੱਜ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ ਤੇ ਸਾਨੂੰ ਕਿੱਥੋਂ ਇਨਸਾਫ ਮਿਲ ਜੂਗਾ?
ਪੂਰੇ ਹਾਰ ਪਾਏ ਨੇ ਨੀਟੂ ਸ਼ਟਰਾਂ ਵਾਲੇ ਨੂੰ। ਹਾਰਨ ਤੋਂ ਬਾਅਦ ਵੀ ਦੇਖੋ ਲੋਕਾਂ ਨੇ ਸਨਮਾਨ ਦਿੱਤਾ, ਡਾਲਰਾਂ ਦੇ ਹਾਰ ਪਏ ਨੇ।
ਓ ਯਾਰ।
ਕੀ ਜਨਤਾ ਨੂੰ ਕੀ ਦੱਸਣਾ ਚਾਹੁੰਦੇ ਹੋ?
ਸਾਡਾ ਦੇਸ਼ ਚਿੱਕੜ 'ਚ ਭਾਜੀ ਫਸ ਗਿਆ, ਬੁਰਾ ਹਾਲ ਹੈ। ਇਸ ਦੇਸ਼ ਨੂੰ ਚਿੱਕੜ 'ਚੋਂ ਕੱਢ ਲਓ, ਨਹੀਂ ਤੇ ਆਉਣ ਵਾਲਾ ਟਾਈਮ ਇਦਾਂ ਦਾ ਤਾਂ ਰੋਟੀ ਨਹੀਂ ਮਿਲਣੀ ਤੁਹਾਨੂੰ, ਪਾਣੀ ਨਹੀਂ ਮਿਲਣਾ, ਕਿਉਂਕਿ ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ। ਕੋਈ ਇਹ ਨਹੀਂ ਕਹਿ ਰਿਹਾ ਪੌਦੇ ਲਾਓ, ਕੋਈ ਇਹ ਨਹੀਂ ਕਹਿ ਰਿਹਾ ਸਿੱਧੂ ਮੂਸੇਵਾਲਾ ਮਰਵਾ ਦਿੱਤਾ, ਅੱਜ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ ਤੇ ਸਾਨੂੰ ਕਿੱਥੋਂ ਇਨਸਾਫ ਮਿਲ ਜੂਗਾ? ਇਸ ਕਰਕੇ ਮੈਂ ਇਹਨਾਂ ਦੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਆ, ਸਾਰਿਆਂ ਦਾ। ਔਰ ਇੱਕ ਦਾ ਨਹੀਂ, ਆਹ ਦੇਖੋ ਜੀ, ਆਹ ਦੇਖੋ ਕੱਲੇ ਕੱਲੇ ਬੰਦੇ ਦਾ।
ਸੋ ਇਹ ਪੂਰੇ ਹਾਰ ਪਾਏ ਨੇ ਨੀਟੂ ਸ਼ਟਰਾਂ ਵਾਲੇ ਨੂੰ। ਹਾਰਨ ਤੋਂ ਬਾਅਦ ਵੀ ਦੇਖੋ ਲੋਕਾਂ ਨੇ ਸਨਮਾਨ ਦਿੱਤਾ, ਡਾਲਰਾਂ ਦੇ ਹਾਰ ਪਏ ਨੇ। ਉਸ ਤੋਂ ਬਾਅਦ ਨੀਟੂ ਸ਼ਟਰਾਂ ਵਾਲਾ ਇਹਨਾਂ ਹਾਰਾਂ ਦੇ ਨਾਲ।
ਦੁੱਗਲ ਚਾਂਪਾ ਵਾਲੇ ਮੈਨੂੰ ਐਕਟਿਵਾ ਦੇਤੀ ਆ। ਦੁੱਗਲ ਚਾਂਪਾ ਵਾਲੇ ਮੈਨੂੰ ਐਕਟਿਵਾ ਦੇਤੀ ਆ। ਦੁੱਗਲ ਚਾਂਪਾ ਵਾਲੇ ਮੈਨੂੰ ਐਕਟਿਵਾ ਦੇ ਦਿੱਤੀ।
ਸੋ ਇਹ ਨੀਟੂ ਸ਼ਟਰਾਂ ਵਾਲਾ ਹੈ, ਜਿਹੜੀਆਂ ਤਸਵੀਰਾਂ।